ਥਲੇਰੀਆ, ਬਬੇਸੀਆ ਤੇ ਐਨਾਪਲਾਜ਼ਮਾ।
ਅੱਛਾ ਜੀ, ਇਹ ਵੀ ਖਤਮ ਕਰ ਸਕਦੇ ਨੇ ਫਾਰਮ ਨੂੰ ਜੀ, ਆਪਾਂ ਕਹਿ ਸਕਦੇ?
ਹਾਂ, ਬਹੁਤ ਭੈੜੀਆਂ ਬਿਮਾਰੀਆਂ ਇਹ। ਇਹ ਤਾਂ ਇਹ ਸਮਝ ਲਓ ਵੀ HF ਦੀ ਤਾਂ ਮੌਤ ਹੈ ਜੇ ਚਿੱਚੜ ਇੱਕ ਵੀ ਲੱਗ ਗਿਆ।
ਅੱਛਾ ਜੀ।
ਹਾਂ, ਇਹਨੂੰ ਬਚਾ ਕੇ ਬਹੁਤ ਰੱਖਣਾ ਹੁੰਦਾ।
ਠੀਕ ਹੈ ਜੀ। ਲਓ ਜੀ ਦੋਸਤੋ, ਹੁਣ ਆਪਾਂ ਗੱਲਬਾਤ ਕਰਦੇ ਆਂਗੇ ਚਿਚੜੀਆਂ ਬਾਰੇ ਵੀ ਚਿਚੜੀਆਂ ਤੋਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੁੰਦੀਆਂ ਨੇਗੀਆਂ ਤੇ ਉਹਨਾਂ ਦੇ ਵਾਸਤੇ ਕਿਹੜੀਆਂ ਦਵਾਈਆਂ ਵਰਤ ਸਕਦੇ ਆਪਾਂ, ਕਿਹੜੀ-ਕਿਹੜੀ ਬਿਮਾਰੀ ਪੈਦਾ ਹੁੰਦੀ ਹੈ ਚਿਚੜੀਆਂ ਤੋਂ। ਆਪਾਂ ਸਾਰੀ ਗੱਲਬਾਤ ਹੁਣ Master ji ਦੇ ਨਾਲ ਕਰਦੇ ਹਾਂ। ਹਾਂਜੀ Master ji, ਦੱਸੋ ਫਿਰ ਕਿਹੜੀ ਕਿਹੜੀ ਇਹ ਤੋਂ ਕਿਵੇਂ, ਪਹਿਲਾਂ ਤਾਂ ਇਲਾਜ ਦੱਸੋ ਜੀ, ਇਹ ਚਿਚੜੀਆਂ ਦਾ ਇਲਾਜ ਕੀ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ। ਇਲਾਜ ਤਾਂ ਜੀ ਇਹ ਤਾਂ ਦੇਖੋ, ਪਹਿਲਾਂ ਤਾਂ ਫਾਰਮ ਨੂੰ ਵੀ ਆਪਾਂ ਕੋਸ਼ਿਸ਼ ਕਰੋ ਵੀ ਜਿਹੜਾ ਕੋਈ ਪਸ਼ੂ ਬਾਹਰੋਂ ਲਿਆਉਣਾ ਹੈ, ਉਸ 'ਤੇ ਚਿਚੜੀਆਂ ਲੱਗੀਆਂ ਹੁੰਦੀਆਂ, ਉਹਨੂੰ 5-7 ਦਿਨ ਅਲੱਗ ਰੱਖੋ।
ਠੀਕ ਹੈ ਜੀ।
ਉਹਦੇ ਲਿਆ ਕੇ ਜਾਂ ਤਾਂ ਇੱਕ ਇਹ ਆਉਂਦੀ ਹੈ ਦਵਾਈ ਆਪਣੀ ਟਿਕ ਟੈਕ ਨਾਮ ਦੀ,
ਟਿਕ ਟੈਕ ਜੀ।
ਤੇ ਜਾਂ ਆਹ ਆਈਵਰਮੈਕਟਨ।
ਠੀਕ ਹੈ ਜੀ।
ਇਹ 50 ਕਿਲੋ ਬੋਡੀ weight ਪਿੱਛੇ ਲੱਗਦਾ ਆ। ਇਹਦੀ ਸਪਰੇਅ ਹੁੰਦੀ ਹੈ 20 ml 1 litre ਦੇ ਵਿੱਚ।
ਅੱਛਾ ਜੀ।
ਕੋਈ ਵੀ ਇਹਨਾਂ ਦੇ ਵਿੱਚੋਂ ਆਪਾਂ ਵਰਤ ਸਕਦੇ ਹਾਂ ਜਿਨ੍ਹਾਂ ਦਾ ਵਧੀਆ ਰਿਜ਼ਲਟ ਹੈ, ਤੇ ਇਹਨਾਂ ਨਾਲ ਆਪਾਂ ਚਿਚੜੀਆਂ ਨੂੰ ਹਟਾ ਸਕਦੇ ਹਾਂ।
ਠੀਕ ਹੈ ਜੀ। ਤੇ Master ji, ਬਿਮਾਰੀ ਕਿਹੜੀ ਕਿਹੜੀ ਆਉਂਦੀ ਹੈ ਚਿਚੜੀਆਂ ਤੋਂ ਜੀ?
ਇਹਨਾਂ ਨਾਲ ਜੀ ਮੇਨ ਤਿੰਨ ਬਿਮਾਰੀਆਂ ਹੁੰਦੀਆਂ, ਥਲੇਰੀਆ, ਬਬੇਸੀਆ ਤੇ ਐਨਾਪਲਾਜ਼ਮਾ।
ਅੱਛਾ ਜੀ, ਇਹ ਵੀ ਖਤਮ ਕਰ ਸਕਦੇ ਨੇ ਫਾਰਮ ਨੂੰ ਜੀ, ਆਪਾਂ ਕਹਿ ਸਕਦੇ?
ਹਾਂ, ਬਹੁਤ ਭੈੜੀਆਂ ਬਿਮਾਰੀਆਂ ਇਹ। ਇਹ ਤਾਂ ਇਹ ਸਮਝ ਲਓ ਵੀ HF ਦੀ ਤਾਂ ਮੌਤ ਹੈ ਜੇ ਚਿੱਚੜ ਇੱਕ ਵੀ ਲੱਗ ਗਿਆ।
ਅੱਛਾ ਜੀ।
ਹਾਂ, ਇਹਨੂੰ ਬਚਾ ਕੇ ਬਹੁਤ ਰੱਖਣਾ ਹੁੰਦਾ।
ਠੀਕ ਹੈ ਜੀ। ਤੇ ਫਿਰ ਇਹਦੇ ਵਾਸਤੇ ਜਿਵੇਂ ਜੀ ਕਿਸੇ ਨੂੰ ਨਹੀਂ ਕਿਸੇ ਤੋਂ ਇਲਾਜ ਹੋਇਆ ਪਹਿਲਾਂ ਵੀ, ਸਪਰੇਅ ਨਹੀਂ ਹੋਈ ਜਾਂ ਟੀਕੇ ਨਹੀਂ ਲਾਏ, ਚਿਚੜੀਆਂ ਲੱਗ ਗਈਆਂ ਜੀ, ਉਹਨੂੰ ਆਪਾਂ ਕਹਿ ਦਈਏ ਥਲੇਰੀਆ ਜਾਂ ਜਿਹੜੀਆਂ ਤੁਸੀਂ ਬਿਮਾਰੀਆਂ ਤਿੰਨ ਦੱਸੀਆਂ ਨੇ, ਤਿੰਨਾਂ 'ਚ ਕੋਈ ਵੀ ਬਿਮਾਰੀ ਆ ਗਈ ਜੀ, ਤੇ ਫਿਰ ਜੀ ਉਹਦਾ ਇਲਾਜ ਆਪਾਂ ਕਿਵੇਂ ਕਰਾ ਸਕਦੇ ਹਾਂ? ਵੀ ਸਿੱਧਾ ਡਾਕਟਰ ਨੂੰ ਬੁਲਾਈਏ ਕਿ ਪਹਿਲਾਂ ਟੈਸਟ ਕਰਵਾਈਏ ਉਹਦੇ ਵੀ ਬਲੱਡ ਦੇ ਜੀ?
ਹਾਂ, ਇਹੀ ਹੈ, ਪਹਿਲਾਂ ਤਾਂ ਉਹਦੇ ਬਲੱਡ ਦੇ ਟੈਸਟ ਕਰਾਓ ਵੀ ਕਿਹੜੀ ਬਿਮਾਰੀ ਹੈ।
ਅੱਛਾ ਜੀ।
ਸਾਰੀਆਂ ਦੇ ਅਲੱਗ-ਅਲੱਗ ਇੰਜੈਕਸ਼ਨ ਐਂਟੀਬਾਇਓਟਿਕ ਹੈ, ਤੇ ਵੀ ਉਹਨਾਂ ਚੋਂ ਜਿਹੜੀ ਆਪਾਂ ਮੰਨ ਲਓ ਪਤਾ ਲੱਗੂਗਾ ਉਸ ਹਿਸਾਬ ਨਾਲ ਇੰਜੈਕਸ਼ਨ ਲਾਉਣੇ ਆ। ਅੰਨ੍ਹੇਵਾਹ ਜੇ ਆਪਾਂ ਸਾਰੇ ਲਾ ਦਿਆਂਗੇ ਤਾਂ ਪਸ਼ੂ ਨੂੰ ਹੋਰ ਸਟ੍ਰੈਸ ਹੋ ਜਾਂਦੀ ਹੈ, ਕਈ ਵਾਰੀ ਪਸ਼ੂ ਦੀ ਡੈਥ ਵੀ ਹੋ ਜਾਂਦੀ ਹੈ।
ਅੱਛਾ ਜੀ, ਮਤਲਬ ਵੀ ਆਪਾਂ ਵੀ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਲਹੂ ਮੂਤਣ ਵਾਲੀ ਬਿਮਾਰੀ ਹੈਗੀ ਚਿਚੜੀ ਤੋਂ, ਬਵੇਸੀ ਹੈ ਜੀ।
ਹਾਂ, ਬਬੇਸੀਆ ਹੁੰਦੀ ਹੈ ਉਹ, ਮੰਨ ਲਓ ਉਹਦੇ ਵਿੱਚ ਜਦੋਂ ਲਹੂ ਮੂਤਣ ਲੱਗ ਜਾਂਦੀ ਹੈ, ਲਹੂ ਕਈ ਵਾਰੀ ਫਾਸਫੋਰਸ ਦੀ ਘਾਟ ਨਾਲ ਵੀ ਮੂਤਣ ਲੱਗ ਜਾਂਦੀ ਹੈ, ਉਹ ਆਪਾਂ ਨੂੰ ਦੇਖਣਾ ਪੈਣਾ ਵੀ ਵਾਕਈ ਬਬੇਸੀਆ ਹੈਗਾ ਇਹਨੂੰ, ਤਾਂ ਫਿਰ ਉੱਥੇ ਜਿਹੜਾ ਜਿਵੇਂ ਆਪਾਂ ਕਹਿ ਦਈਏ ਟੈਰਾਮਾਈਸਿਨ ਵਗੈਰਾ, ਉਹ ਇੰਜੈਕਸ਼ਨ ਲੱਗਦੇ ਆ।
ਹਾਂਜੀ, ਠੀਕ ਹੈ ਜੀ। ਮਤਲਬ ਵੀ ਜਿਵੇਂ ਆਪਾਂ ਨੇ ਪਸ਼ੂ ਨੂੰ ਜਿਹੜੀ ਬਿਮਾਰੀ ਹੋ ਗਈ ਜੀ, ਸ਼ੁਰੂ ਹੋ ਗਿਆ ਲਹੂ ਮੂਤਣਾ ਜੀ, ਉਹ ਵੀ ਆਪਾਂ ਉਹਨੂੰ ਸਿੱਧਾ ਡਾਕਟਰ ਨੂੰ ਫੋਨ ਕਰਕੇ ਵੀ ਉਹਦਾ ਇਲਾਜ ਸ਼ੁਰੂ ਕਰਵਾ ਦਈਏ ਕਿ ਪਹਿਲਾਂ ਟੈਸਟ ਕਰਵਾਈਏ ਜੀ?
ਮੇਨ ਤਾਂ ਇਹੀ ਹੁੰਦਾ ਵੀ ਟੈਸਟ ਹੋ ਜੇ ਤਾਂ ਵਧੀਆ ਗੱਲ ਹੈ।
ਅੱਛਾ ਜੀ।
ਹਾਂ, ਲੈਬ ਤੋਂ।
ਠੀਕ ਹੈ ਜੀ।
ਤੇ ਨਹੀਂ ਡਾਕਟਰ ਵੀ ਜਿਵੇਂ ਕੁਛ ਕੁ ਤਾਂ ਹੁੰਦੇ ਐਕਸਪਰਟ ਆ, ਉਹ ਫਿਰ ਉਸ ਹਿਸਾਬ ਨਾਲ ਉਹਦਾ ਇਲਾਜ ਕਰ ਦਿੰਦੇ।
ਅੱਛਾ ਜੀ, ਮਤਲਬ ਵੀ ਹਰੇਕ ਵੀ ਆਪਾਂ ਕਹਿ ਲਈਏ ਵੀ ਝੋਲਾ ਛਾਪ ਡਾਕਟਰਾਂ ਤੋਂ ਬਚੋ, ਵੀ ਜਿਹੜੇ ਵਧੀਆ ਡਾਕਟਰ ਨੇਗੇ ਫੀਲਡ 'ਚ ਵੱਡਾ ਪੁਰਾਣਾ ਤਜਰਬਾ ਜਿਨ੍ਹਾਂ ਦਾ, ਤੇ ਵੀ ਉਹਨਾਂ ਨਾਲ ਆਪਾਂ ਸੰਪਰਕ ਕਰਕੇ ਵੀ ਪਹਿਲਾਂ ਅਸਲ ਦਾ ਵੀ ਟੈਸਟ ਕਰਵਾ ਲਈਏ ਉਹਨਾਂ ਦੇ ਬਲੱਡ ਦੇ, ਜਿਹੜੀ ਉਹ 'ਚੋਂ ਬਿਮਾਰੀ ਆਊਗੀ ਫਿਰ ਉਸ ਹਿਸਾਬ ਨਾਲ ਆਪਾਂ ਵੀ ਇਲਾਜ ਕਰਵਾਈਏ ਜੀ।
ਹਾਂ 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 ਹਾਂ, ਸੰਪਰਕ। ਹਾਂ, ਹਾਂਜੀ,
ਠੀਕ ਹੈ ਜੀ ਡਾਕਟਰ ਸਾਹਿਬ, ਧੰਨਵਾਦ।
ਓਕੇ ਜੀ, ਧੰਨਵਾਦ।